ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਜਿੰਨੇ ਸਵਾਲ ਇਹਨਾਂ ਲੋਕਾਂ ਨੇ ਮੈਨੂੰ ਕੀਤੇ ਆ, ਜਵਾਬ ਦੇਣਾ ਮੇਰਾ ਫਰਜ਼ ਸੀ। ਜਿਹੜਾ ਥੋੜ੍ਹੇ ਬਹੁਤੇ ਅੱਜ ਭਲਕ ਹੁਣ ਫੇਰ ਨਵੇਂ ਇਹਨਾਂ ਨੇ ਸ਼ੁਰੂ ਕਰ ਲਏ, ਇਦੋਂ ਬਾਅਦ ਮੈਂ ਕਿਸੇ ਦਾ ਜਵਾਬ ਨਹੀਂ ਦੇਣਾ। ਜਿਹਨੇ ਮੇਰੇ ਨਾਲ ਗੱਲ ਕਰਨੀ ਹੈ, ਕਿਸੇ ਪਲੇਟਫਾਰਮ ਤੇ ਬੈਠ ਜਿਓ, ਕਿਤੇ ਇਕੱਠ ਕਰ ਲਿਓ, ਇਕੱਲੇ ਇਕੱਲੇ ਦਾ ਮੈਂ ਨਹੀਂ ਤੁਹਾਡੇ ਜਵਾਬ ਦੇ ਸਕਦਾ। ਮੈਨੂੰ ਵੀ ਪਤਾ ਤੁਸੀਂ ਕੌਣ ਹੋ, ਮੈਂ ਕੋਈ ਬੱਚਾ ਨਹੀਂ ਹਾਂ। ਜਿਹੜੀਆਂ ਗਰਾਊਂਡਾਂ ਦੇ ਤੁਸੀਂ ਖਿਡਾਰੀ ਹੋ ਨਾ, ਮੈਂ ਉਹ ਗਰਾਊਂਡ ਦਾ ਚੈਂਪੀਅਨ ਹਾਂ, ਕਿਸੇ ਭੁਲੇਖੇ 'ਚ ਨਾ ਫਿਰਿਓ। ਤੇ ਜਿਨ੍ਹਾਂ ਲੋਕਾਂ ਨਾਲ ਮੈਂ ਮੱਥੇ ਲਾਈ ਬੈਠਾ ਨਾ, ਤੁਹਾਡੇ ਤਾਂ ਝਾਕਣ ਦੀ ਹਿੰਮਤ ਹੀ ਨਹੀਂ ਉਹਨਾਂ ਲਈ, ਤੁਸੀਂ ਕਿਤੇ ਝਾਕ ਹੀ ਜਾਓ। ਹੁਣ ਤੁਸੀਂ ਕਹਿੰਦੇ ਸੀ ਨਾ ਵੀ ਨੌਕਰੀ ਦੌਰਾਨ ਕੀ ਬੋਲਿਆ, ਜੇ ਤੁਹਾਡੀ ਨਹੀਂ ਤਸੱਲੀ ਹੋਈ, ਔਰ ਰੁਪਿੰਦਰ ਬੈਠਾ ਪੰਜ ਗਰਾਈ ਵਾਲਾ, ਜਿੱਦੇ ਬਹਿਬਲ ਗੋਲੀ ਚੱਲੀ ਹੈ 15 ਤਰੀਕ ਨੂੰ, ਉੱਥੋਂ ਕਿਹਨੇ ਚੱਕਿਆ ਸੀ ਇਹਨੂੰ, ਕਿਹੜੇ ਅਫਸਰ ਨੇ ਚੱਕਿਆ ਤੇ ਇਹਨੂੰ ਬਚਾਉਣ ਵਾਲਾ ਕੌਣ ਹੈ? ਮੈਂ ਨਹੀਂ ਕਹਿੰਦਾ ਤੁਸੀਂ ਉਹ ਤੇ ਸਵਾਲ ਕਰਿਓ ਵੀ ਤੁਹਾਨੂੰ ਕਿਹਨੇ ਬਚਾਇਆ ਸੀ ਤੇ ਕਿਹੜੇ ਹਾਲਾਤਾਂ 'ਚ ਤੈਨੂੰ ਮੈਂ ਫਰੀਦਕੋਟ ਲੈ ਕੇ ਗਿਆ ਮੈਡੀਕਲ ਕਾਲਜ ਤੱਕ। ਉਹਨੂੰ ਪੁੱਛੋ ਵੀ ਕਿਹੜਾ ਬੰਦਾ ਸੀ ਉਹ। ਉਦੋਂ ਮੈਂ ਨੌਕਰੀ ਕਰਦਾ ਸੀ। 2015 'ਚ ਬੇਅਦਬੀ ਹੁੰਦੀ ਆ, 2020 ਤੱਕ ਸਾਰੀਆਂ ਸਿੱਟਾਂ, ਸਾਰੇ ਕਮਿਸ਼ਨ, ਕੱਲੇ ਕੱਲੇ ਨੂੰ ਕੱਲੀ ਕੱਲੀ ਗੱਲ ਦੱਸੀ ਔਰ ਸੱਚਾਈ ਨਾਲ, ਇਮਾਨਦਾਰੀ ਨਾਲ ਦੱਸੀ। ਜਿੱਦੇ ਤੁਹਾਡੇ ਜਥੇਦਾਰ ਜਿਹੜੇ ਬਰਗਾੜੀ ਧਰਨਿਆਂ ਤੇ ਬੈਠੇ ਸੀ, ਜਿੱਦਣ ਇਹ ਜੁੱਲੀ ਬਿਸਤਰੇ ਚੱਕ ਕੇ ਤੁਰ ਗਏ ਨਾ, ਤੇ ਮੈਂ ਉੱਥੋਂ ਲੜਾਈ ਸ਼ੁਰੂ ਕੀਤੀ ਆ। ਮੈਨੂੰ ਨਹੀਂ ਚਾਹੀਦਾ ਭੇਖ, ਮੈਨੂੰ ਨਹੀਂ ਚਾਹੀਦੀ ਉਹ ਭੇਖੀ ਸਿੱਖੀ ਜਿਹੜਾ ਤੁਹਾਨੂੰ ਭੇਖ ਦਿਸਦਾ ਹੋਵੇ ਤੇ ਵਿੱਚੋਂ ਕੱਖ ਵੀ ਨਾ ਹੋਵੇ। ਮੈਂ ਆਪਣੇ ਗੁਰੂ ਦੇ ਅੱਗੇ ਮੁੱਖ ਉਜਲਾ ਲੈ ਕੇ ਬੈਠਾ। ਰਹੀ ਗੱਲ ਜਿਹੜੇ ਤੁਹਾਡੇ ਆ ਤਿੰਨ ਚਾਰ ਟੁੱਚਲਾਂ ਨੇ ਮੈਨੂੰ ਗੱਲਾਂ ਕੀਤੀਆਂ ਵੀ ਡਾਲਰ ਇਕੱਠੇ ਕਰ ਲਏ, ਉਹ ਕਰ ਲਏ। ਅੱਜ ਤੱਕ ਆ ਬਾਬਾ ਜੀ ਦੀ ਵੀਡੀਓ ਮੈਂ ਪਾਈ ਆ, ਉਹਦਾ ਕੋਈ 30-35 ਹਜ਼ਾਰ ਰੁਪਈਆ ਭੇਜਿਆ ਲੋਕਾਂ ਨੇ, ਉਹ ਵੀ ਦੋ ਤਿੰਨ ਬੰਦਿਆਂ ਨੇ, ਉਹ ਵੀ ਅੱਧੇ ਪੈਸੇ ਬਾਬਾ ਜੀ ਨੂੰ ਦੇਤੇ ਆ। ਬਾਕੀ ਚੰਡੀਗੜ੍ਹ ਜਾਣਾ ਉਹਦੇ ਨਾਲ, ਜਿਹੜੇ ਉੱਥੇ ਵਕੀਲ ਸਾਹਿਬ ਨਾਲ ਗੱਲ ਕੀਤੀ, ਜੇ ਉਹਨਾਂ ਨੇ ਲੈ ਲਏ ਠੀਕ ਹੈ, ਨਹੀਂ ਉਹ ਵੀ ਬਾਬਾ ਜੀ ਨੂੰ ਦੇ ਕੇ ਤੁਹਾਨੂੰ ਵੀਡੀਓ ਪਾਉਂਗਾ। ਅੱਜ ਤੱਕ ਬੇਅਦਬੀ ਦੇ 5 ਕੇਸ ਲੜ ਰਿਹਾ ਮੈਂ ਇਕੱਲਾ। ਉਹ ਕੇਸ ਮੇਰੇ ਕੋਈ ਨਿੱਜੀ ਨਹੀਂ ਗੇ ਵੀ ਮੇਰੇ ਕੋਈ ਪਿਓ ਦਾਦੇ ਨਾਲ ਸੰਬੰਧਿਤ ਕੇਸ ਆ, ਮੇਰੇ ਗੁਰੂ ਦੇ ਕੇਸ ਆ, ਮੈਂ ਆਪਣੇ ਗੁਰੂ ਦੀ ਖਾਤਰ ਖੜਾ ਹਾਂ। ਖੜਾ ਉਦੋਂ ਆ ਜਿੱਦਣ ਇਹ ਬਰਗਾੜੀਓਂ ਜੁੱਲੀ ਬਿਸਤਰਾ ਗੋਲ ਕਰਕੇ ਲੈ ਗਏ ਤੇ ਬੋਰੀਆਂ ਭਰ ਕੇ ਪੈਸਿਆਂ ਦੀਆਂ ਲੈ ਗਏ। ਤੇ ਪੈਸੇ ਕਮਾਉਣੇ ਹੁੰਦੇ ਨਾ, 8.5 ਸਾਲ ਨੌਕਰੀ ਛੱਡ ਕੇ ਆਇਆ ਤੇ ਕਰੋੜਾਂ ਰੁਪਈਆ ਤਨਖਾਹ ਛੱਡ ਕੇ ਆਇਆ ਆਪਦੀ ਮਹਿਕਮੇ ਲਈ, ਜਿਹੜੀ ਮੇਰੀ ਹੱਕ ਦੀ ਕਮਾਈ ਸੀ। ਜੇ ਪੈਸੇ ਕਮਾਉਣੇ ਹੁੰਦੇ, ਬੜੀ ਜ਼ਿੰਮੇਵਾਰੀ ਵਾਲੀ ਕੁਰਸੀ ਤੇ ਬੈਠਾ ਸੀ, ਜਿੰਨੇ ਮਰਜ਼ੀ ਕਮਾ ਲੈਂਦਾ।
ਛੱਡੋ ਯਾਰ, ਕਿਹੜੀਆਂ ਗੱਲਾਂ ਕਰਦੇ ਤੁਸੀਂ? ਜਿਨ੍ਹਾਂ ਨਾਲ ਮੈਂ ਮੱਥਾ ਲਾਈ ਬੈਠਾ, ਤੁਸੀਂ ਤਾਂ ਝਾਕ ਨਹੀਂ ਸਕਦੇ ਉਹਨਾਂ ਲਈ। ਮੈਂ ਆਪਣੇ ਗੁਰੂ ਨੂੰ ਜਵਾਬਦੇਹ ਹਾਂ, ਮੈਂ ਆਪਣੀ ਕੌਮ ਨੂੰ ਜਵਾਬਦੇਹ ਹਾਂ। ਪੰਥ ਮੈਥੋਂ ਇਕੱਠਾ ਹੋ ਕੇ ਸਵਾਲ ਪੁੱਛੇ, ਮੈਂ ਉਹਨਾਂ ਨੂੰ ਜਵਾਬਦੇਹ ਹਾਂ। ਤੁਹਾਡੇ ਵਰਗੇ ਟੁੱਕ ਟੁਚਲਾਂ ਨੂੰ ਨਹੀਂ ਮੈਂ। ਹਾਂ, ਰਹੀ ਗੱਲ ਜਿਹੜੇ ਕਹਿੰਦੇ ਆ ਵੀ ਸੁਖਬੀਰ ਦਾ ਕੀ ਦੋਸ਼ ਹੈ, ਤੁਹਾਡਾ ਬਾਦਲ ਜ਼ਮਾਨਤ ਤੇ ਆ ਕੋਟਕਪੂਰਾ ਗੋਲੀ ਕਾਂਡ ਦੇ ਚਲਾਨ 'ਚ, ਤੇ ਬਹਿਬਲ ਵਾਲੇ 'ਚ ਵੀ ਹੋ ਜੂ। ਉਹਨੂੰ ਪੁੱਛੋ ਫਿਰ ਜ਼ਮਾਨਤ ਕਾਹਦੀ ਕਰਾਈ ਆ ਤੂੰ ਉੱਥੋਂ ਫਰੀਦਕੋਟ ਕਚਹਿਰੀਆਂ 'ਚੋਂ? ਤੇ ਜਿਹੜੇ ਅਫਸਰ ਉਹ ਵੀ ਬੇਲ ਤੇ ਆ, ਚਲਾਨ ਦਿੱਤਾ ਜਾ ਚੁੱਕਿਆ ਉਹਨਾਂ ਦੇ ਖਿਲਾਫ। ਇੱਕ ਬੰਦਾ 1 ਰੁਪਈਆ ਸਾਬਤ ਕਰ ਦੇਵੇ ਮੈਂ ਬੇਅਦਬੀ ਦੇ ਨਾਂ ਦੇ ਉੱਤੇ 1 ਰੁਪਈਆ ਮੈਨੂੰ ਕਿਸੇ ਬੰਦੇ ਨੇ ਭੇਜਿਆ ਹੋਵੇ ਕਿਸੇ ਦੇਸ਼ ਚੋਂ, ਜਿੱਥੇ ਕਹੋਗੇ ਮੈਂ ਸਜ਼ਾ ਲਊਂਗਾ। ਅਜੇ ਤੱਕ ਤਾਂ ਮੈਂ ਆਪਣਾ ਖਾ ਰਿਹਾ ਤੇ ਆਪਣਾ ਲਾ ਰਿਹਾ। ਠੀਕ ਹੈ, ਗੁਰੂ ਸਾਹਿਬ ਦੀ ਲੜਾਈ ਆ, ਜਿੱਦਣ ਮੇਰੇ ਸਿਰ ਤੋਂ ਪਾਣੀ ਲੰਘ ਗਿਆ, ਮੈਂ ਕੌਮ ਦੇ ਅੱਗੇ ਅਪੀਲ ਕਰੂੰਗਾ, ਅਕਾਲ ਤਖਤ ਸਾਹਿਬ ਤੋਂ ਖੜ੍ਹ ਕੇ ਕਰੂੰਗਾ ਵੀ ਇੱਥੋਂ ਤੱਕ ਮੈਂ ਲੜਿਆ, ਹੁਣ ਮੇਰੀ ਬੇਬਸੀ ਆ, ਹੁਣ ਕੌਮ ਸੰਭਾਲ ਲਊਗੀ। 20-20 ਲੱਖ ਦੀਆਂ ਗੱਡੀਆਂ ਤੋਂ 2-2 ਲੱਖ ਦੀਆਂ ਗੱਡੀਆਂ ਤੇ ਆ ਗਿਆ। ਕਿਹੜੀਆਂ ਗੱਲਾਂ ਕਰਦੇ ਤੁਸੀਂ? 2015 ਤੋਂ ਲੈ ਕੇ 20 ਤੱਕ ਬੇਅਦਬੀ ਤੇ ਬੋਲਿਆ, ਨੌਕਰੀ ਕਰਦਾ ਸੀ ਉਦੋਂ, ਮੈਂ ਨੌਕਰੀ ਤੇ ਬੈਠਾ ਸੀ। ਛੱਡੋ ਯਾਰ, ਕਿਹੜੇ ਕਿਹੜੇ ਤੁਸੀਂ ਪੱਗ ਨੂੰ ਪਏ ਹੋ? ਹਾਂ, ਹੁਣ ਮੈਨੂੰ ਉਹ ਸਵਾਲ ਕਰੋ ਜਿਹਨੇ ਮੇਰੇ ਜਿੰਨਾ ਕੁਝ ਕੀਤਾ। ਜੇ ਮੈਥੋਂ ਤੁਸੀਂ ਵੱਧ ਕੀਤਾ ਨਾ, ਫਿਰ ਮੇਰੇ ਤੇ ਸਵਾਲ ਕਰ ਲਿਓ। ਹੁਣ 5 ਕੇਸ ਕਿਹੜੇ ਆ ਜਿਨ੍ਹਾਂ 'ਚ ਮੇਰੀ ਗਵਾਹੀ ਆ ਮੇਨ? ਜਦੋਂ ਸਾਰੇ ਭੱਜ ਗਏ ਉਦੋਂ ਤੁਰਿਆ ਤੇ ਔਰ ਅੱਜ ਤੱਕ ਖੜਾ ਤੇ ਔਰ ਖੜਾ ਰਹੂੰਗਾ। ਨਾ ਮੇਰਾ ਕਿਸੇ ਬੀਜੇਪੀ ਨਾਲ, ਨਾ ਮੇਰਾ ਕਿਸੇ ਅਕਾਲੀਆਂ ਨਾਲ, ਨਾ ਮੇਰਾ ਕਿਸੇ ਕਾਂਗਰਸ ਨਾਲ, ਨਾ ਮੇਰਾ ਕਿਸੇ ਆਪ ਨਾਲ, ਮੇਰਾ ਕਿਸੇ ਨਾਲ ਕੋਈ ਸੰਬੰਧ ਨਹੀਂ। ਮੇਰਾ ਧੜਾ ਗੁਰੂ ਸਾਹਿਬ ਦੇ ਨਾਲ, ਮੇਰਾ ਸੰਬੰਧ ਹੈ ਗੁਰੂ ਸਾਹਿਬ ਨਾਲ। ਇਸ ਕਰਕੇ ਕਿਸੇ ਵਾਸਤੇ ਕੋਈ ਕਿਵੇਂ ਹੋ ਸਕਦਾ, ਕਿਸੇ ਵਾਸਤੇ ਕੋਈ ਕਿਵੇਂ ਹੋ ਸਕਦਾ। ਮੇਰੇ ਕੰਮ ਦੇ ਵਿੱਚ ਜਿਹੜੇ ਲੋਕ ਮੇਰੇ ਨਾਲ ਖੜੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ ਔਰ ਕਰਦਾ ਰਹੂੰਗਾ। ਮੈਂ ਉਹਨਾਂ ਨੂੰ ਉੱਥੋਂ ਤੱਕ ਦੇਖਿਆ ਜਿਹੜੇ ਕੰਮ ਨਾਲ ਰਿਲੇਟਡ ਮੇਰੇ ਨਾਲ ਖੜੇ ਆ, ਕਿਉਂਕਿ ਮੇਰੇ ਨਿੱਜੀ ਕੰਮ ਨਾਲ ਨਹੀਂ ਖੜੇ, ਇਸੇ ਕੰਮ ਨਾਲ ਖੜੇ ਆ। ਕੋਟਕਪੂਰਾ ਗੋਲੀ ਕਾਂਡ, ਬਹਿਬਲ ਗੋਲੀ ਕਾਂਡ 'ਚ ਮੇਰੀ ਗਵਾਹੀ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਖਿਲਰੇ ਬਰਗਾੜੀ, 3 ਕੇਸ ਇਹ ਨੇ। ਚੌਥਾ ਕੇਸ ਜਿਹੜੀ ਮੋਗੇ ਪ੍ਰੇਮੀਆਂ ਨੇ ਬੱਸ ਸਾੜੀ ਸੀ ਬਾਈਪਾਸ ਤੇ, ਉਹ ਪਹਿਲਾਂ ਤਫਤੀਸ਼ ਮੇਰੇ ਕੋਲੇ ਰਹੀ, ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਉਹ 'ਚ ਗਵਾਹ ਰੱਖਿਆ ਯਾਦਵ ਸਾਹਿਬ ਵਾਲੀ ਸਿੱਟ ਉਹ। ਪੰਜਵਾਂ ਜਿਹੜਾ ਸਭ ਤੋਂ ਅਹਿਮ ਕੇਸ ਸੀ, ਉਹ ਸੀਗਾ ਡੇਰੇ ਵਾਲੇ ਜਿਹੜੀ ਪੋਸਟਰਾਂ ਦੀ ਰਾਖੀ ਤੇ ਪੁਲਿਸ ਲਾਈ। ਮੈਨੂੰ ਪੁੱਛਦੇ ਆ ਨਾ, ਮੈਂ ਪੋਸਟਰਾਂ ਤੇ ਡਿਊਟੀ ਦਿੰਦਾ ਰਿਹਾ, ਮੈਂ ਤਾਂ ਇੱਕ ਮੁਲਾਜ਼ਮ ਸੀ ਹੁਕਮ ਦਾ ਬੱਧਾ। ਠੀਕ ਹੈ, ਪੁੱਛੋ ਉਹਨਾਂ ਨੂੰ ਜਿਹਨੇ ਸਾਡੀਆਂ ਡਿਊਟੀਆਂ ਲਾਈਆਂ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ। ਬੇਸ਼ਰਮੋ, ਉਹਨਾਂ ਨੂੰ ਪੁੱਛੋ, ਉਦੋਂ ਵੱਡੇ ਬੇਸ਼ਰਮ ਤੁਸੀਂ ਜਿਹੜੇ ਉਹਨਾਂ ਨੂੰ ਵੋਟਾਂ ਪਾਈਆਂ। ਜਿਹੜੇ ਆਪਦੇ ਗੁਰੂ ਦੇ ਸਕੇ ਨਹੀਂ ਨਾ ਹੋਏ, ਤੁਸੀਂ ਕਿਸੇ ਦੇ ਸਕੇ ਨਹੀਂ। ਅਕਾਲ ਤਖਤ ਸਾਹਿਬ ਢਾਉਣ ਵਾਲਿਆਂ ਨੂੰ ਤੁਸੀਂ ਵੋਟਾਂ ਪਾਈਆਂ, ਤੁਸੀਂ ਤਾਂ ਉਹਦੇ ਸਕੇ ਨਹੀਂ ਹੋਏ ਅਕਾਲ ਤਖਤ ਸਾਹਿਬ ਦੇ, ਤੁਸੀਂ ਹੋਰ ਮੇਰੇ ਵਰਗੇ ਦੇ ਕੀ ਸਕੇ ਬਣੋਗੇ?
ਕੋਈ ਸ਼ਰਮ ਖਾ ਲਿਆ ਕਰੋ ਮੈਨੂੰ ਸਵਾਲ ਕਰਨ ਲੱਗੇ। ਤੇ ਮੇਰੇ ਕੋਲੇ ਤੁਹਾਡੇ ਹਰ ਸਵਾਲ ਦਾ ਜਵਾਬ ਆ। ਇਹ ਨਾ ਸਮਝੋ ਕਿ ਮੈਂ ਨੀਵੀਂ ਪਾਊਂਗਾ, ਮੈਂ ਕੋਈ ਕਾਣਾ ਨਹੀਂ ਹਾਂ। ਜੇ ਮੈਂ ਕਾਣਾ ਹੁੰਦਾ ਨਾ ਤੇ 5 ਸਾਲਾਂ 'ਚ ਮੇਰਾ ਬਥੇਰਾ ਕੁਝ ਫਰੋਲ ਦਿੰਦੇ। ਇੱਥੇ ਬਥੇਰੇ ਆ ਮੁਖਬਰ ਟਾਊਟ, ਜਿੱਥੇ ਜਿੱਥੇ ਮੈਂ ਰਿਹਾ ਬਥੇਰੀ ਮਿੱਟੀ ਛਾਣ ਆਏ ਇਹ ਤੋਂ ਪਹਿਲਾਂ, ਇਹ ਕੱਖ ਨਹੀਂ ਕਿਸੇ ਨੂੰ ਲੱਭਿਆ। ਜਿਹੜੀ ਕੋਈ ਮੇਰੇ 'ਚ ਇੱਕ ਅੱਧੀ ਗਲਤੀ ਸੀ, ਮੈਂ ਖੁਦ ਮੰਨ ਲਈ, ਮੈਨੂੰ ਕੋਈ ਇਤਰਾਜ਼ ਨਹੀਂ। ਕੱਲ੍ਹ ਨੂੰ ਜਿਹੜੀ ਕਟਹਿਰੇ 'ਚ ਖੜ੍ਹੇ ਹੋ ਕੇ ਗੱਲ ਹੋਣੀ ਹੈ, ਮੈਂ ਆਪਦੇ ਮੂੰਹੋਂ ਤੁਹਾਨੂੰ ਦੱਸਤੀ ਵੀ ਸੀ ਭਾਈ ਆ, ਔਰ ਸਰਦਾਰੀ ਨਾਲ ਕੀਤਾ ਜੋ ਕੁਝ ਕੀਤਾ। ਤੇ ਰਹੀ ਗੱਲ ਮੈਂ ਰੋਟੀ ਕਿੱਥੋਂ ਖਾਂਦਾ, ਮੇਰਾ ਪਿਓ ਦਾਦਾ ਮੇਰੇ ਜੋਗੀ ਜ਼ਮੀਨ ਛੱਡ ਗਿਆ ਮੇਰੇ ਵਾਸਤੇ। ਮੈਂ ਬਹੁਤ ਚੰਗੀ ਰੋਟੀ ਖਾ ਸਕਦਾ ਉਸ ਜ਼ਮੀਨ ਤੋਂ, ਮੈਨੂੰ ਕਿਸੇ ਵੱਲ ਹੱਥ ਅੱਡਣ ਦੀ ਲੋੜ ਨਹੀਂ। ਹੁਣ ਮੈਂ ਵੀਰੋ ਆਵਾਂ ਜਿਹੜੀ ਸਾਡੇ ਦੁੱਖ ਕੀ ਆ, ਅਸੀਂ ਮਾਰ ਕਿਉਂ ਖਾਧੀ? ਇੱਕ ਸਾਡੀ ਵਾਹਦ ਕੌਮ ਹੈ ਜਿਹਦਾ ਗੁਰੂ ਹੋਵੇ ਗਿਆਨ, ਜਿਹਨੂੰ ਗਿਆਨ ਰੂਪੀ ਗੁਰੂ ਸਾਹਿਬ ਦੇ ਕੇ ਗਏ ਹੁਣ ਗਿਆਨ ਰੂਪੀ ਗੁਰੂ, ਤੇ ਉਹ ਕੌਮ ਐਡੀ ਅਗਿਆਨੀ ਹੋਵੇ, ਐਡੀ ਜੱਬਲ ਹੋਵੇ, ਮੈਨੂੰ ਬਸ ਉਹਦੇ ਤੇ ਤਰਸ ਆਉਂਦਾ। ਇੱਥੇ ਨੌਜਵਾਨਾਂ ਦੇ ਲੀਡਰ ਹੈ ਬੁੱਢੇ। ਬੁੱਢੇ ਨਾ ਸਵਾਰ ਹੋ ਸਕਦੇ ਆ ਤੇ ਸ਼ਾਹ ਸਵਾਰ ਤਾਂ ਹੋ ਹੀ ਨਹੀਂ ਸਕਦੇ। ਸਤਿਕਾਰ ਦੇ ਪਾਤਰ ਹੁੰਦੇ ਆ। ਲੜਾਈਆਂ ਯੁੱਧ ਬੁੱਢੇ ਨਹੀਂ ਲੜ ਸਕਦੇ ਜਿੰਨਾ ਚਿਰ ਫਿਰ ਨੌਜਵਾਨ ਅੱਗੇ ਲੱਗ ਕੇ ਤੁਰਨ। ਇੱਥੇ ਤਾਂ 85-85 ਸਾਲ ਦੇ, 90-90 ਸਾਲ ਦੇ ਪੂਛਾਂ ਲੱਗੀਆਂ ਨਹੀਂ ਛੱਡ ਰਹੇ ਪ੍ਰਧਾਨਗੀ ਵਾਲੀਆਂ, ਪਤਾ ਨਹੀਂ ਕਦੋਂ ਜਾ ਕੇ ਛੱਡਣਗੇ। ਤੇ ਦੂਜੀ ਸਾਡੀ ਸਭ ਤੋਂ ਵੱਡੀ ਬਦਕਿਸਮਤੀ, 70-70 ਸਾਲਾਂ ਦੇ ਅੱਜ ਵੀ ਸਟੂਡੈਂਟ ਯੂਨੀਅਨ ਦੇ ਪ੍ਰਧਾਨ, All India Sikh Student Grewal, All Student Federation Pir Muhammad, All India Sikh Student Mehta, 70-70 ਸਾਲਾਂ ਦੇ ਹੋ ਗਏ, ਹਜੇ ਵੀ ਸਟੂਡੈਂਟ ਹੈ। ਤੇ ਖਤਮ ਕਰਤੀ ਇਹਨਾਂ ਨੇ All India Sikh Student Federation, ਜਿਹੜੀ ਹਰਿਆਵਲ ਦਸਤਾ ਕਿਸੇ ਵੇਲੇ ਪੰਥ ਦਾ ਗਿਣੀ ਜਾਂਦੀ ਸੀ, ਅੱਜ ਕਿੱਥੇ ਖੜ੍ਹੀ ਆ? ਉਹਦੇ ਅਗੇਂਸਟ ਖੜ੍ਹਾ ਕੀ ਕੀਤਾ? SOI। ਇਹ ਲੋਕ ਨਹੀਂ ਬੋਲੇ ਕਿਉਂਕਿ ਇਹਨਾਂ ਨੂੰ ਚਾਟ ਤੇ ਲਾ ਲਿਆ, ਛੋਟੀਆਂ ਛੋਟੀਆਂ ਚਾਟਾਂ ਇਹਨਾਂ ਦੇ ਅੱਗੇ ਰੱਖਤੀਆਂ ਬੁਰਕੀਆਂ ਵੀ ਆਹ ਖਾ ਲਓ, ਇਦੂੰ ਵੱਧ ਨਾ ਬੋਲਿਓ ਤੇ ਇਦੂੰ ਵੱਧ ਨਾ ਕੁਝ ਕਰਿਓ। ਫੈਡਰੇਸ਼ਨ ਤੁਹਾਡੀ ਖਤਮ ਹੁੰਦੀ ਆ, ਹੋ ਜੇ। ਖਤਮ ਕਰਨ ਦਾ ਕਾਰਨ ਕੀ ਸੀ? ਫੈਡਰੇਸ਼ਨ ਦੇ ਵਿੱਚੋਂ ਆਗੂ ਪੈਦਾ ਹੁੰਦੇ ਸੀ। ਫੈਡਰੇਸ਼ਨ ਕਿੱਥੋਂ ਨਿਕਲਦੀ ਸੀ? ਯੂਨੀਵਰਸਿਟੀਆਂ ਚੋਂ, ਕਾਲਜਾਂ ਦੇ ਵਿੱਚੋਂ, ਜਿੱਥੋਂ ਵਿਦਵਾਨ ਨਿਕਲਦੇ ਸੀ ਯੂਨੀਵਰਸਿਟੀਆਂ ਚੋਂ, ਜਿੱਥੋਂ ਸਕਾਲਰ ਨਿਕਲਦੇ ਸੀ ਸਿੱਖ ਕੌਮ ਦੇ, ਜਿੱਥੋਂ ਲੀਡਰ ਨਿਕਲਦੇ ਸੀ ਇਮਾਨਦਾਰ, ਬੇਦਾਗ, ਉਹ ਸੰਸਥਾਵਾਂ ਅਪਰਾਧਕ ਅਤੇ ਅਪਰਾਧੀਆਂ ਨਾਲ ਜੋੜ ਦਿੱਤੀਆਂ ਇਹਨਾਂ ਨੇ। ਉਹ ਕੌਣ ਕਸੂਰਵਾਰ ਹੈ? ਉਹਦੇ ਜਵਾਬ ਲਓ ਇਹਨਾਂ ਲੋਕਾਂ ਤੋਂ।
ਬਹੁਤ ਦੁੱਖ ਦੀਆਂ ਸਾਡੀਆਂ ਜਿਹੜੀਆਂ ਰਗਾਂ ਜਿਹੜੀਆਂ ਮੈਂ ਤੁਹਾਨੂੰ ਬਿਆਨ ਕਰ ਰਿਹਾ। ਫੈਡਰੇਸ਼ਨ ਜਿੰਦਾ ਰਹਿੰਦੀ, ਉਹਦੇ ਵਿੱਚੋਂ ਸਿੱਖ ਲੀਡਰ ਪੈਦਾ ਹੋਣੇ ਸੀ, ਸਿੱਖ ਧਾਰਮਿਕ ਵਿਦਵਾਨ ਪੜ੍ਹੇ ਲਿਖੇ ਪੈਦਾ ਹੋਣੇ ਸੀ। ਫੈਡਰੇਸ਼ਨ ਨੂੰ ਖਤਮ ਕਰਨ ਦੇ ਨਾਲ ਸਿਆਸਤ ਵੀ ਖਤਮ ਹੋ ਗਈ ਤੁਹਾਡੀ ਤੇ ਧਾਰਮਿਕ ਆਗੂਆਂ ਦੀ ਜਿਹੜੀ ਚੇਨ ਉੱਥੋਂ ਚੱਲਦੀ ਸੀ, ਉਹ ਵੀ ਖਤਮ ਹੋ ਗਈ। ਕਿਸੇ ਨੇ ਇਹ ਗੱਲਾਂ ਕਦੇ ਨਹੀਂ ਸੋਚੀਆਂ। SOI ਖੜ੍ਹੀ ਕਰਨ ਦੇ ਪਿੱਛੇ ਮਕਸਦ ਕੀ ਸੀ? SOI ਕੀ ਸੀ? ਇੱਕ ਅਪਰਾਧੀਆਂ ਦਾ ਟੋਲਾ, ਜਿੱਥੋਂ ਕਦੇ ਮੈਂ ਕਿਹਾ ਵਿਦਵਾਨ ਯੂਨੀਵਰਸਿਟੀਆਂ ਚੋਂ ਪੈਦਾ ਹੁੰਦੇ ਸੀ, ਉੱਥੋਂ ਅਪਰਾਧੀ ਨਿਕਲਣ ਲੱਗ ਪਏ। ਆ ਜਿੰਨੇ ਬੱਚੇ ਅੱਜ ਜਿੰਨੇ ਗੈਂਗਸਟਰ ਬਣੇ ਬੈਠੇ, ਸਭ ਉੱਥੋਂ ਦੀ ਦੇਣ ਹੈ। ਸੋਪੂ, ਪੋਸੂ, ਕਿੱਧਰ ਗਈਆਂ ਉਹ ਜਥੇਬੰਦੀਆਂ? ਸਟੂਡੈਂਟਾਂ ਦੀਆਂ ਜਥੇਬੰਦੀਆਂ ਸੀ। ਸਭ ਤੋਂ ਵੱਡੀ ਜਥੇਬੰਦੀ ਸੀ All India Sikh Student Federation। ਉਦੋਂ ਅਗਲੇ ਦੋ ਸਟੂਡੈਂਟ ਯੂਨੀਅਨਾਂ ਸੀ ਜਿਹੜੀਆਂ ਸੋਪੂ ਤੇ ਪੂਸੂ, ਉਹਨਾਂ ਨੂੰ ਖਤਮ ਕਰਕੇ, ਉਹਨਾਂ ਬੱਚਿਆਂ ਨੂੰ ਲੜਾ ਲੜਾ ਕੇ, ਬਾਅਦ ਵਿੱਚ ਉਹਨਾਂ ਦੇ ਰਾਜੀਨਾਮੇ ਕਰਾ ਕੇ, ਬੂਥ ਕੈਪਚਰਿੰਗ ਤੱਕ ਇਹਨਾਂ ਲੋਕਾਂ ਨੇ ਉਹ ਯੂਨੀਅਨਾਂ ਦੇ ਬੱਚੇ ਲਿਆਂਦੇ, ਜਿੱਥੋਂ ਵਿਦਵਾਨ ਪੈਦਾ ਹੁੰਦੇ ਸੀ, ਅਫਸਰ ਪੈਦਾ ਹੁੰਦੇ ਸੀ, ਪੱਗਾਂ ਵਾਲੇ। ਇਹ ਸਾਡੀ ਬਦਕਿਸਮਤੀ ਆ। ਤੇ ਤੁਸੀਂ ਪੰਜਾਬ ਦੀ ਗੱਲ ਕਰਦੇ ਆ ਨਾ ਵੀ ਇਹਨੂੰ ਮੁੱਖ ਮੰਤਰੀ 27 ਚ ਬਣਾ ਲਾਂਗੇ, 29 ਚ ਉਹਨੂੰ ਗਾਲੋ ਗਾਲੀ ਹੋਣ ਲੱਗ ਜਾਓਗੇ, ਜਿਹੜਾ ਕੁਝ ਹੁਣ ਇਹਦੇ ਨਾਲ ਹੋਈ ਜਾਂਦਾ ਭਗਵੰਤ ਮਾਨ ਨਾਲ। ਫਿਰ 32 ਚ ਕੋਈ ਹੋਰ ਕੋਈ ਸਾਡੇ ਵਰਗਾ ਤੁਹਾਡੇ ਅੱਗੇ ਲਿਸ਼ਕ ਪੁਸ਼ਕ ਕੇ ਆ ਜਾਊਗਾ, ਫਿਰ ਉਹਨੂੰ ਬਣਾ ਲਿਓ, 34 ਚ ਉਹਨੂੰ ਗਾਲਾਂ ਕੱਢਣ ਲੱਗ ਜਿਓ। ਜਿਹੜੇ ਘਰ ਦੇ ਭਾਂਡੇ ਗਹਿਣੇ ਪਏ ਹੋਣ ਤੇ ਉਹ ਪਰਿਵਾਰ ਦਾਨੀ ਬਣਿਆ ਫਿਰੇ, ਉਹ ਕਿੰਨਾ ਕੁ ਚਿਰ ਚੱਲੂਗਾ? ਅੱਜ ਲੋੜ ਹੈ ਆਪਦੀ ਕੌਮ ਦੇ ਬੱਚੇ ਸਾਂਭ ਲਓ, ਆਪਣੀ ਕੌਮ ਦੇ ਗਰੀਬ ਘਰਾਂ ਦੇ ਬੱਚੇ ਸਾਂਭ ਲਓ, ਉਹਨਾਂ ਨੂੰ ਪੜ੍ਹਾ ਲਿਖਾ ਲਓ, ਉਹਨਾਂ 'ਚ ਸਿੱਖੀ ਜਜ਼ਬਾ ਭਰੋ, ਉਹਨਾਂ 'ਚ ਗੁਰਬਾਣੀ ਦਾ ਗਿਆਨ ਭਰੋ। ਜਦੋਂ ਕਿਤੇ ਉੱਥੇ ਜਾ ਕੇ ਬੈਠਣ, ਉਹ ਤੁਹਾਡੇ ਪੰਥ ਦੀ ਸੇਵਾ ਕਰਨ। ਇੱਥੇ ਤੁਹਾਨੂੰ ਦਿੱਤਾ ਕੀ ਆ? ਧੜਾ ਧੜ ਸਾਧ ਲਿਆ ਕੇ ਪੰਜਾਬ 'ਚ ਵਾੜ ਤੇ। ਅੱਜ ਨੂਰ ਮਹਿਲ ਵਾਲੇ ਨੂੰ ਮਰੇ ਨੂੰ 11 ਸਾਲ ਹੋ ਗਏ ਆ। ਸਭ ਤੋਂ ਮਹਿੰਗੀ ਸਿਕਿਉਰਿਟੀ ਇੱਕ ਲਾਸ਼ ਦੇ ਉੱਤੇ ਲੱਗੀ ਹੋਈ ਆ। ਕਿਹਨੇ ਲਾਈ ਆ, ਪੁੱਛੋ। ਇੱਕ ਲਾਸ਼ ਪੰਜਾਬ ਦੀ ਧਰਤੀ ਤੇ ਪਈ ਆ। ਸਾਡੀ ਸਭ ਤੋਂ ਵੱਡੀ ਬਦਕਿਸਮਤੀ ਕਿ ਪੰਜਾਬ ਦੀ ਧਰਤੀ ਤੇ ਪਈ ਆ ਤੇ ਉਹ ਤੇ ਸਿਕਿਉਰਿਟੀ ਕਿਹਨੇ ਲਾਈ ਆ? ਤੁਹਾਡੀ ਫੈਡਰੇਸ਼ਨ ਖਤਮ ਕੀਤੀ, ਤੁਹਾਨੂੰ ਬੁਰਕੀਆਂ ਪਾ ਕੇ ਛੋਟੀਆਂ ਛੋਟੀਆਂ, ਤੁਸੀਂ ਸਵਾਲ ਨਹੀਂ ਕਰ ਸਕੇ ਵੀ ਫੈਡਰੇਸ਼ਨ ਕਿੱਥੇ ਜਾਊ।
ਪੁੱਛੋ। ਹੁਣ ਹੀ ਕੌਮ ਜਾਗ ਪਏ, ਮੈਨੂੰ ਸਲਾਹਾਂ ਦਿੰਦੇ ਆ ਵੀ ਦਾੜ੍ਹੀ ਰੱਖ ਲਾ, ਉਹ ਰੱਖ ਲਾ। ਦਾੜ੍ਹੀਆਂ ਰੱਖੀਆਂ ਵਾਲਿਆਂ ਨੇ ਕੀ ਕੁਛ ਕੀਤਾ, ਪਹਿਲਾਂ ਇਹਨਾਂ ਤੋਂ ਤਾਂ ਪੁੱਛ ਲਓ, ਮੈਨੂੰ ਬਾਅਦ ਚ ਸਲਾਹਾਂ ਦੇ ਲਿਓ। ਮੈਂ ਜਦੋਂ ਰੱਖਣੀ ਆ, ਮੈਂ ਕਿਸੇ ਦੀ ਸਲਾਹ ਨਾਲ ਨਹੀਂ ਰੱਖਣੀ। ਜਿੱਦੇ ਮੇਰੇ ਤੇ ਮਹਾਰਾਜ ਨੇ ਕਿਰਪਾ ਕੀਤੀ, ਮੈਂ ਆਪੇ ਹੀ ਰੱਖ ਲੂੰ। ਪਹਿਲਾਂ ਖੰਡੇ ਦੀ ਪੌਹਲ ਅਤੇ ਅੰਮ੍ਰਿਤ ਵਿੱਚ ਫਰਕ ਸਮਝ ਲਓ, ਫਿਰ ਮੈਨੂੰ ਸਲਾਹਾਂ ਦੇ ਲਿਓ। ਮੈਂ ਉਹ ਰਸਤਾ ਉੱਥੋਂ ਤੱਕ ਤੈਅ ਕਰ ਚੁੱਕਿਆ ਜਿੱਥੋਂ ਤੱਕ ਮੈਨੂੰ ਸਮਝ ਆ ਚੁੱਕੀ ਆ ਵੀ ਸਿੱਖੀ ਦਾ ਕਿਸੇ ਭੇਖ ਨਾਲ ਕੋਈ ਸੰਬੰਧ ਨਹੀਂ। ਗੁਰੂ ਸਾਹਿਬ ਨੇ ਖੰਡੇ ਦੀ ਪੌਹਲ ਦੇ ਕੇ ਖਾਲਸਾ ਪੈਦਾ ਕੀਤਾ। ਖਾਲਸੇ ਦੇ ਗੁਣ ਹੈ। ਖਾਲਸਾ ਇਹ ਨਹੀਂ ਹੈਗਾ ਕਿ ਇੱਥੇ ਗਰੀਬਾਂ ਦੇ ਡੰਡੇ ਮਾਰ ਕੇ ਤੇ ਵੀਡੀਓ ਪਾ ਪਾ ਕਰੀਏ ਬੱਲੇ ਬੱਲੇ ਤੇ ਤੁਸੀਂ ਮਗਰੋਂ ਪੰਪ ਦੇਈ ਜਾਂਦੇ ਬੈਠੇ। ਉਹ ਖਾਲਸੇ ਦੇ ਕੰਮ ਨਹੀਂ। ਖਾਲਸਾ ਤਾਂ 22-22 ਹਜ਼ਾਰ ਲੜਕੀਆਂ ਛੁਡਾ ਕੇ ਲੋਕਾਂ ਦੇ ਘਰਾਂ 'ਚ ਪਹੁੰਚਾਉਂਦਾ ਰਿਹਾ। ਉਹ ਸੀ ਖਾਲਸਾ। ਉਸ ਖਾਲਸੇ ਨੇ ਆਪਦੇ ਖੂਨ ਪਸੀਨੇ ਨਾਲ ਸਿੰਜ ਕੇ ਰਾਜ ਭਾਗ ਕਾਇਮ ਕੀਤਾ। ਗਵਾਇਆ ਕਿਹਨੇ? ਇਕੱਲੇ ਡੋਗਰਿਆਂ ਨੂੰ ਕਟਹਿਰੇ 'ਚ ਨਹੀਂ ਤੁਸੀਂ ਖੜ੍ਹੇ ਕਰ ਸਕਦੇ। ਤੇ ਅੱਜ ਵੀ ਜਿਹੜੇ ਕਹਿੰਦੇ ਆ ਖਾਲਸਾ ਰਾਜ ਕਰਾਂਗੇ ਜੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਿਆਵਾਂਗੇ, ਪਹਿਲਾਂ ਏਜੰਡਾ ਦਿਓ ਤੁਹਾਡਾ ਕੀ ਆ, ਵੀ ਕਿਹੜੀ ਤਰਜ਼ ਤੇ ਲੈ ਕੇ ਆਉਂਗੇ। ਜਿਹੜੀ ਕੁਰਸੀ ਤੇ ਬਹਿਣਾ ਨਾ, ਉਹ ਸਟੇਟ ਦੀ ਚਾਰ ਚੁਫੇਰੋਂ ਜਕੜੀ ਹੋਈ ਆ। ਅੱਜ ਤਾਂ ਤੁਹਾਨੂੰ ਆਰਐਸਐਸ ਚਾਰ ਚੁਫੇਰੋਂ ਜਕੜੀ ਬੈਠੀ, ਤੁਹਾਨੂੰ ਸਮਝ ਹੀ ਨਹੀਂ ਲੱਗਦੀ ਵੀ ਸਾਡੀ ਗਰਦਨ ਕਿੱਧਰੋਂ ਫੜੀ ਆ ਤੇ ਸਾਨੂੰ ਪਿੱਛੋਂ ਜੱਫਾ ਕਿਹਨੇ ਪਾਇਆ। ਤੁਹਾਨੂੰ ਇੰਨੀ ਬੁਰੀ ਤਰ੍ਹਾਂ ਜਕੜ ਚੁੱਕੇ ਆ, ਤੁਹਾਨੂੰ ਨਿਕਲਣ ਵਾਸਤੇ ਹੀ ਪਹਿਲਾਂ ਸਟਰਗਲ ਬਹੁਤ ਵੱਡੀ ਕਰਨੀ ਪੈਣੀ ਹੈ। ਸੱਚ ਬੋਲਣਾ ਪਊ, ਇਮਾਨਦਾਰੀ ਨਾਲ ਤੁਰਨਾ ਪਊ ਤੇ ਤੁਹਾਨੂੰ ਯਕੀਨ ਕਰਨਾ ਪਊ ਕਿਸੇ ਸੱਚੇ ਇਨਸਾਨ ਦੇ ਉੱਤੇ, ਭੇਖੀਆਂ ਦੇ ਉੱਤੇ ਨਹੀਂ। ਜਿਹੜੇ ਆਪ ਕਰੋੜ ਕਰੋੜ ਦੀਆਂ ਗੱਡੀਆਂ 'ਚ ਚੜ੍ਹਦੇ ਆ ਨਾ ਤੇ ਸਲਾਹਾਂ ਦਿੰਦੇ ਆ ਘੋੜਿਆਂ ਤੇ ਚੜ੍ਹਨ ਦੀਆਂ ਵੀ ਉਸ ਯੁੱਗ 'ਚ ਚੱਲੋ, ਤੇ ਆਪਦੇ ਥੱਲੇ ਕਰੋੜ ਕਰੋੜ ਦੀਆਂ ਗੱਡੀਆਂ। ਤੇ ਜਿਹੜੇ ਤੁਹਾਨੂੰ ਸਭ ਤੋਂ ਵੱਧ ਉਪਦੇਸ਼ ਦਿੰਦੇ ਨਾ, ਮਾਇਆ ਤੋਂ ਦੂਰ ਰਹੋ, ਤੇ 10 ਰੁਪਈਏ ਵੀ ਆਸੇ-ਪਾਸੇ ਵੇਖ ਲੈਂਦੇ ਕਿਤੇ ਰਹਿ ਤਾਂ ਨਹੀਂ ਗਏ। ਇਹ ਸਾਡੀ ਹਾਲਤ ਹੈ, ਤੇ ਉਹਨਾਂ ਦਾ ਅਸਰ ਕੀ ਹੋਊਗਾ? ਮੈਂ ਕਹਿੰਦਾ ਵਧੀਆ ਜ਼ਿੰਦਗੀ ਜਿਉਵੋ, ਚੰਗੇ ਕੱਪੜੇ ਪਾਓ, ਚੰਗੀ ਟੂਟੀ ਵਾਲੀ ਪੱਗ ਬੰਨ੍ਹੋ, ਗਿਆਨ ਹਾਸਲ ਕਰੋ, ਪੜ੍ਹਾਈ ਕਰੋ, ਚੰਗੀ ਗੱਡੀ ਤੇ ਚੜ੍ਹੋ, ਹਾਂ ਚੰਗੀ ਸੋਚ ਲੈ ਕੇ ਚੱਲੋ, ਹਿਰਦਾ ਇਮਾਨਦਾਰ ਲੈ ਕੇ ਚੱਲੋ ਆਪਦੀ ਕੌਮ ਦੇ ਪ੍ਰਤੀ, ਪੰਜਾਬ ਦੇ ਪ੍ਰਤੀ। ਬੇਲੋੜੀਆਂ ਬਹਿਸਾਂ 'ਚ ਨਾ ਫਸੋ। ਜੇ ਕੁਛ ਕਰਨਾ ਚਾਹੁੰਦੇ ਹੋ ਤੇ ਅੱਗੇ ਵਧਣਾ ਚਾਹੁੰਦੇ ਹੋ।
ਇਸ ਕਰਕੇ ਪਹਿਲਾਂ ਇਹਨਾਂ ਚੀਜ਼ਾਂ ਦੇ ਉੱਤੇ ਅਮਲ ਕਰੋ ਵੀ ਜਿਹੜੀਆਂ ਸਿਕਿਉਰਟੀਆਂ ਲੱਗੀਆਂ ਹੋਈਆਂ ਲਾਸ਼ਾਂ ਦੇ ਉੱਤੇ, ਇਹ ਕਿਉਂ ਲੱਗੀਆਂ? ਇਹਨਾਂ ਨੂੰ ਸਵਾਲ ਕਰੋ ਸਰਕਾਰਾਂ ਨੂੰ, ਉਹ ਤੁਹਾਡੇ ਪੈਸੇ ਆ। ਮੈਂ ਜੇ ਤੁਹਾਨੂੰ ਅਸੀਂ ਖੜੇ ਕਿੱਥੇ ਆ, ਸਾਡੇ ਸਿੱਖ ਆਗੂ ਹੈ ਕਿਸ ਤਰ੍ਹਾਂ ਦੇ ਆ? ਨਾ ਸਾਡੇ ਕੋਲੇ ਸਿਆਸੀ ਆਗੂ ਸਿੱਖ ਚੰਗਾ, ਨਾ ਸਾਡੇ ਕੋਲੇ ਧਾਰਮਿਕ ਆਗੂ ਚੰਗਾ। ਇੱਕ ਡੇਰਾਬੱਲਾਂ ਦਾ ਸਾਧ, ਉਹਦਾ ਕਤਲ ਹੁੰਦਾ ਵਿਆਨਾ 'ਚ, ਆਸਟਰੀਆ 'ਚ। ਕਾਰਨ ਕੀ ਸੀ? ਉਹ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾ ਕੇ ਬੈਠਾ ਸੀ ਤੇ ਸੰਗਤਾਂ ਜਿਹੜੀਆਂ ਆਉਂਦੀਆਂ ਸੀ, ਰੁਮਾਲਾ ਪਹਿਲਾਂ ਉਹਦੇ ਚਰਨਾਂ ਨੂੰ ਲਾਉਂਦੀਆਂ ਸੀ, ਫਿਰ ਗੁਰੂ ਸਾਹਿਬ ਤੇ ਚੜਾਉਂਦੀਆਂ ਸੀ। ਕੁਝ ਸਿੱਖ ਨੌਜਵਾਨ 7-8 ਹੱਥ ਵਿਰੋਧ ਕਰਨ ਗਏ। ਇਹ ਨਫ਼ਰਤ ਆ ਸਾਡੀ ਜਿਹੜੀ ਅੱਜ ਵੀ ਅਸੀਂ ਇਸ ਉਲਝਣ ਦੇ ਵਿੱਚ ਫਸੇ ਪਏ ਆ ਵੀ ਭਗਤ ਰਵਿਦਾਸ ਜੀ ਭਗਤ ਹੈ ਕਿ ਗੁਰੂ ਹੈ। ਪਹਿਲਾਂ ਇਹਨਾਂ ਲੋਕਾਂ ਨੂੰ ਗੁਰੂ ਅਤੇ ਭਗਤ ਦੇ ਅੰਤਰ ਦਾ ਹੀ ਨਹੀਂ ਪਤਾ ਵੀ ਭਗਤ ਛੋਟਾ ਕਿ ਗੁਰੂ ਵੱਡਾ, ਗੁਰੂ ਛੋਟਾ ਕਿ ਭਗਤ ਵੱਡਾ। ਅਸੀਂ ਗੁਰੂ ਕਹਿ ਲਈਏ, ਸਤਿਗੁਰੂ ਕਹਿ ਲਈਏ, ਭਗਤ ਕਹਿ ਲਈਏ, ਕੋਈ ਅੰਤਰ ਨਹੀਂ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦੇ ਬਰਾਬਰ ਬੈਠੇ, ਸਾਡੇ ਵਾਸਤੇ ਸਤਿਕਾਰਯੋਗ ਗੁਰੂ ਜੀ ਨੇ। ਹਾਂ, ਜੋ ਗੁਰਬਾਣੀ ਕਹਿੰਦੀ ਆ ਉਹਦੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਉਹ ਸਾਡੇ ਵਾਸਤੇ ਇਲਾਹੀ ਹੁਕਮ ਹੈ। ਉੱਥੇ ਉਹ ਬੱਚੇ ਵਿਰੋਧ ਕਰਨ ਜਾਂਦੇ ਆ, ਉੱਥੇ ਗੋਲੀ ਚੱਲ ਜਾਂਦੀ, ਉਹਦਾ ਕਤਲ ਹੋ ਜਾਂਦਾ। ਕਤਲ ਤੋਂ ਬਾਅਦ ਜੋ ਤਸ਼ੱਦਦ ਉਹਨਾਂ ਬੱਚਿਆਂ ਨਾਲ ਹੋਇਆ, ਲੰਗਰ ਦੇ ਵਿੱਚੋਂ ਉਬਲਦੀ ਉਬਲਦੀ ਦਾਲ ਉਹਨਾਂ ਬੱਚਿਆਂ ਤੇ ਲਿਆ ਕੇ ਪਾਈ ਗਈ, ਉਬਲਦੀ ਉਬਲਦੀ ਚਾਹ ਉਹਨਾਂ ਬੱਚਿਆਂ ਦੇ ਉੱਤੇ ਪਾਈ ਗਈ, ਉਹਨਾਂ ਦੀਆਂ ਖੋਪੜੀਆਂ ਤੱਕ ਬੱਚਿਆਂ ਦੀਆਂ ਚੱਕ ਦਿੱਤੀਆਂ ਗਈਆਂ। ਇੰਨੀ ਨਫ਼ਰਤ ਸਾਡੇ 'ਚ ਭਰੀ ਹੋਈ ਆ। ਸਿਰਫ ਕਸੂਰ ਕੀ ਸੀ? ਸਿਰਫ ਕਿ ਇੰਨੀ ਗੱਲ ਕਹੀ ਕਿ ਬੇਅਦਬੀ ਹੋ ਰਹੀ ਹੈ, ਇਹਨੂੰ ਬੰਦ ਕਰ ਦਿਓ। ਜੇ ਤੁਸੀਂ ਇਹ ਕੁਝ ਕਰਨਾ ਤੇ ਇੱਥੋਂ ਗੁਰੂ ਮਹਾਰਾਜ ਦੀ ਬੀੜ ਆ ਜਿਹੜੀ, ਸਤਿਕਾਰ ਨਾਲ ਕਿਸੇ ਗੁਰੂ ਘਰੇ ਪਹੁੰਚਾ ਦਿਓ। ਇੰਨੀ ਗੱਲ ਹੀ ਕਹੀ। ਇਹ ਕਿਹਨੇ ਨਫ਼ਰਤ ਪਾਈ ਤੁਹਾਡੇ 'ਚ? ਜਿਹੜਾ ਫਿਰ ਇੱਥੋਂ ਜਹਾਜ਼ ਭੇਜਦਾ ਉਹਦੀ ਲਾਸ਼ ਲੈਣ ਵਾਸਤੇ, ਉਹ ਪੈਸਾ ਕਿਹਦਾ ਸੀ? ਤੁਹਾਡੇ ਮੇਰੇ ਵਰਗਿਆਂ ਲੋਕਾਂ ਦੇ ਟੈਕਸ ਦਾ। ਇਹ ਕਿੱਥੇ ਕੌਮ ਨਾਲ ਇਹ ਲੋਕ ਖੜੇ ਆ? ਕੋਈ ਧਾਰਮਿਕ ਆਗੂ ਨਹੀਂ ਬੋਲਿਆ ਵੀ ਸਾਡੀ ਕੀ ਡਿਊਟੀ ਬਣਦੀ ਹੈ ਉਹਦੀ ਲਾਸ਼ ਉੱਥੋਂ ਲੈ ਕੇ ਆਉਣ ਦੀ। ਪੰਜਾਬ ਸਰਕਾਰ ਦੇ ਅਫਸਰ ਜਾਂਦੇ ਆ ਤੁਹਾਡੇ ਪ੍ਰਕਾਸ਼ ਸਿੰਘ ਬਾਦਲ ਦੇ, ਜਿਹੜੇ ਉਹਦੀ ਡੈੱਡ ਬੋਡੀ ਉੱਥੋਂ ਲੈ ਕੇ ਆਉਂਦੇ ਆ। ਤੇ ਜੋ 5-6 ਦਿਨ ਨੰਗਾ ਨਾਚ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੇ ਨੱਚਿਆ, ਅਰਬਾਂ ਰੁਪਈਏ ਦੀ ਪ੍ਰਾਪਰਟੀ ਡੈਮੇਜ ਕੀਤੀ, ਕੋਈ ਧਾਰਮਿਕ ਆਗੂ ਨਹੀਂ ਬੋਲਿਆ, ਕੋਈ ਇਹਨਾਂ ਚੋਂ ਸਿਆਸੀ ਆਗੂ ਨਹੀਂ ਬੋਲਿਆ, ਕਿਸੇ ਪਾਰਟੀ ਦਾ ਨਹੀਂ ਬੋਲਿਆ। ਇਸ ਵੋਟ ਤੰਤਰ ਨੇ ਸਾਨੂੰ ਇੰਨਾ ਕਮਜ਼ੋਰ ਕਰ ਦਿੱਤਾ। ਹੁਣ ਜਿਹੜੇ ਖਾਲਸਾ ਰਾਜ ਦੀ ਗੱਲ ਕਰਦੇ ਆ, ਇਹ ਦੱਸਣ ਵੀ ਵੋਟ ਤੰਤਰ ਨਾਲ ਲੈ ਕੇ ਆਉਣਗੇ ਕਿ ਸਿਲੈਕਸ਼ਨ ਨਾਲ ਲੈ ਕੇ ਆਉਣਗੇ ਕਿ ਇਲੈਕਸ਼ਨ ਨਾਲ ਲੈ ਕੇ ਆਉਣਗੇ? ਦੱਸਣ ਲੋਕਾਂ ਨੂੰ, ਦੇਣ ਜਵਾਬ। ਤੇ ਜੇ ਤੁਸੀਂ ਫਿਰ 27 'ਚ ਚੁਣ ਕੇ ਤੇ 29 ਦੇ ਵਿੱਚ ਇਹੀ ਗੰਦ ਬਕਣਾ, ਤੇ ਫਿਰ ਉਦੋਂ ਪਹਿਲਾਂ ਸੋਚ ਲਓ ਵੀ ਅਸੀਂ ਕਰਨਾ ਕੀ ਹੈ। ਪਹਿਲਾਂ ਬਹਿ ਕੇ ਕਾਲਜਾਂ 'ਚ ਜਾਓ, ਯੂਨੀਵਰਸਿਟੀਆਂ 'ਚ ਜਾਓ, ਸੈਮੀਨਾਰ ਕਰੋ, ਇਹ ਤੇ ਚਰਚਾ ਕਰੋ।
ਵੀ ਅਸੀਂ 17 ਸਾਲਾਂ 'ਚ ਇੱਥੇ ਆ ਕੇ ਡਿੱਗੇ ਕਿਉਂ, ਸਾਡੇ ਧਰਮ ਦਾ ਕਿੰਨਾ ਨੁਕਸਾਨ ਹੋਇਆ, ਸਾਡੀ ਕੌਮ ਦਾ ਕਿੰਨਾ ਨੁਕਸਾਨ ਹੋਇਆ, ਸਾਡਾ ਆਰਥਿਕ ਨੁਕਸਾਨ ਕਿੰਨਾ ਹੋਇਆ, ਸਾਡਾ ਸਿਆਸੀ ਨੁਕਸਾਨ ਕਿੰਨਾ ਹੋਇਆ। ਪਹਿਲਾਂ ਸਾਲ ਇੱਕ ਇਹ ਤੇ ਚਰਚਾ ਕਰ ਲਓ, ਚੰਗੇ ਆਗੂ ਆਪੇ ਹੀ ਨਿਕਲ ਪੈਣਗੇ। ਇਹ ਸਾਡੇ ਆਗੂਆਂ ਦੀ ਹਾਲਤ ਆ। ਉਹਨਾਂ ਬੱਚਿਆਂ ਦਾ ਅੱਜ ਤੱਕ ਕਿਸੇ ਨੇ ਹਾਲ ਨਹੀਂ ਪੁੱਛਿਆ। ਹਾਂ, ਜੇ ਕਿਸੇ ਨੇ ਪੁੱਛਿਆ ਮੈਂ ਦਾਦ ਦਿੰਦਾ, ਉਹ ਗਏ ਸੀ ਸਰਦਾਰ ਪਰਮਜੀਤ ਸਿੰਘ ਸਰਨਾ। ਇਹਨਾਂ ਤੋਂ ਬਿਨਾਂ ਕੋਈ ਆਗੂ ਉੱਥੇ ਨਹੀਂ ਗਿਆ। ਇਹ ਗਏ ਆਸਟ੍ਰੇਲੀਆ, ਇਹਨਾਂ ਨੇ ਉਹਨਾਂ ਬੱਚਿਆਂ ਦੇ ਇਲਾਜ ਦੇ ਉੱਤੇ, ਉਹਨਾਂ ਦੇ ਕੇਸ ਲੜਨ ਦੇ ਉੱਤੇ, ਸ਼ਾਇਦ ਹਜੇ ਵੀ ਉਹ ਕੇਸ ਚੱਲ ਰਿਹਾ, ਜਿਹਦੇ ਬਾਰੇ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਉਹ ਗੋਲੀ ਕਿਹਨੇ ਮਾਰੀ ਆ। ਜਿਹੜੇ ਸਿੱਖਾਂ ਦੇ ਬੱਚਿਆਂ ਕੋਲੋਂ ਪਿਸਤੌਲ ਫੜਿਆ, ਜਿਹੜੇ ਮੁੰਡੇ ਰੋਕਣ ਗਏ ਸੀ, ਉਹਦੇ ਵਿੱਚੋਂ 8 ਗੋਲੀਆਂ ਕਿ 7 ਚੱਲੀਆਂ ਤੇ ਉੱਥੇ ਟੋਟਲ ਗੋਲੀਆਂ ਚੱਲੀਆਂ 16-17। ਉਹੀ ਪੁਲਿਸ ਪੁੱਛਦੀ ਰਹੀ ਵੀ ਬਾਕੀ ਗੋਲੀਆਂ ਕਿੱਥੋਂ ਚੱਲੀਆਂ। ਜਿੰਨਾ ਚਿਰ ਤੁਸੀਂ ਇਹ ਨਫ਼ਰਤ ਆਪਦੇ ਵਿੱਚੋਂ ਨਹੀਂ ਨਾ ਖਤਮ ਕਰਦੇ, ਓਨਾ ਚਿਰ ਕਦੇ ਤੁਸੀਂ ਅੱਗੇ ਨਹੀਂ ਵਧਦੇ। ਗੌਰਮੈਂਟ ਦੀਆਂ ਚਾਲਾਂ ਨੂੰ ਤੁਹਾਨੂੰ ਸਮਝਣਾ ਪਊਗਾ। ਕਿਸਾਨ ਆਗੂਆਂ ਨੂੰ ਆਹ ਧਰਨਿਆਂ ਤੇ ਇਹਨਾਂ ਨੇ ਆਪ ਬਿਠਾਇਆ ਸਰਕਾਰਾਂ ਨੇ। ਉਹ ਬਿਠਾਉਣ ਦਾ ਕਾਰਨ ਕੀ ਸੀ? ਵਪਾਰੀਆਂ ਤੋਂ ਫੰਡ ਕਿਵੇਂ ਲੈਣਾ। ਬੁੱਢੇ ਨਾਲੇ ਦਾ ਮੁੱਦਾ ਉਠਾ ਕੇ ਹੌਜ਼ਰੀ ਤੋਂ ਕਿਵੇਂ ਕਿਵੇਂ ਸਮਝੌਤੇ ਕਰਨੇ, ਸਭ ਇੱਕ ਪਾਰਟ ਚੱਲਦਾ ਸਟੇਟ ਦਾ। ਤੁਸੀਂ ਇਹ ਚੀਜ਼ਾਂ ਨਹੀਂ ਸਮਝ ਸਕਦੇ। ਇਹ ਸਮਝਣੀਆਂ ਪੈਣਗੀਆਂ ਪਹਿਲਾਂ ਤੁਹਾਨੂੰ ਇਹ ਚੀਜ਼ਾਂ, ਫਿਰ ਤੁਸੀਂ ਅੱਗੇ ਵਧ ਸਕਦੇ ਹੋ। ਪਹਿਲਾਂ ਆਪਣੇ ਆਗੂ ਚੁਣਨੇ ਸਿੱਖੋ। ਮੈਂ ਤੁਹਾਡੇ ਨਾਲ ਜਿੱਥੇ ਕਹੋਗੇ ਤੁਹਾਡੇ ਨਾਲ ਨੰਗੇ ਪੈਰੀਂ ਤੁਰਨ ਨੂੰ ਤਿਆਰ ਹਾਂ। ਜਿੱਥੇ ਤੁਸੀਂ ਹੁਕਮ ਲਾਓਗੇ ਤੁਹਾਡੇ ਨਾਲ ਖੜੂੰਗਾ। ਪਰ ਕੋਈ ਤੁਹਾਡਾ ਸੰਵਿਧਾਨ, ਕੋਈ ਵਿਧਾਨ, ਕੋਈ ਗੈਰਤ ਅਣਖ ਦੀ ਗੱਲ ਕਰੋ। ਇੱਥੇ ਅਕਾਲ ਤਖਤ ਢੁਆ ਕੇ ਤੇ ਚੰਡੀਗੜ੍ਹ ਮੰਗਣ ਬਹਿ ਗਏ ਤੇ ਮਿਲਿਆ ਉਹ ਵੀ ਨਹੀਂ। ਇਹ ਤੇ ਚਰਚਾ ਤਾਂ ਕਰ ਲਓ। ਜਿਹੜਾ ਕੋਈ ਚਾਰ ਬੰਦੇ ਮਗਰ ਲਾ ਲੈਂਦਾ, ਉਹੀ ਆਪਦਾ ਧੜਾ ਬਣਾ ਕੇ ਬਹਿ ਜਾਂਦਾ, ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਤੁਰ ਪੈਂਦਾ, ਤੁਸੀਂ ਮਗਰ ਨਾਅਰੇ ਮਾਰਦੇ ਫਿਰਦੇ ਆ। ਅਸੀਂ ਇੰਨੇ ਇਮੋਸ਼ਨਲ ਲੋਕ ਆ, ਸਾਨੂੰ ਕਿਸੇ ਨੇ ਮਾੜਾ ਜਿਹਾ ਕੋਈ ਥੋੜ੍ਹਾ ਜਿਹਾ ਇੱਕ ਨਾਅਰਾ ਸ਼ਾਰਾ ਮਾਰ ਕੇ ਤੇ ਅਸੀਂ ਕਹਿੰਦੇ ਜੀ ਬਸ ਆਹੀ ਸਾਡਾ ਪਾਰ ਉਤਾਰਾ ਲਾਊਗਾ। ਫਿਰ ਓਡੇ ਵੱਡੇ ਧੋਖੇ ਦੇ ਸ਼ਿਕਾਰ ਹੁੰਦੇ ਹੋ। ਪਹਿਲਾਂ ਤਾਂ ਆਪਦੇ ਆਗੂਆਂ ਨੂੰ ਸੈੱਟ ਕਰੋ ਵੀ ਨੌਜਵਾਨਾਂ ਦੇ ਆਗੂ ਜਿਹੜੇ 90-90 ਸਾਲਾਂ ਦੇ, ਉਹਨਾਂ ਦੇ ਹੱਥ ਬੰਨ੍ਹੋ ਸਤਿਕਾਰ ਨਾਲ ਕਿ ਬਹੁਤ ਹੋ ਗਿਆ ਜੀ, ਤੁਸੀਂ ਸਾਨੂੰ ਬਹੁਤ ਰੋਲਤਾ। ਜੇ ਕਿਸਾਨ ਆਗੂ ਆ, ਤੁਸੀਂ ਸਾਨੂੰ ਬਹੁਤ ਰੋਲਤਾ। ਜੇ ਧਾਰਮਿਕ ਆਗੂ, ਉਹਨਾਂ ਦੇ ਅੱਗੇ ਵੀ ਹੱਥ ਬੰਨ੍ਹੋ, ਬਜ਼ੁਰਗੋ, ਸਾਨੂੰ ਰਾਏ ਦਿਓ, ਮੰਜਿਆਂ ਤੇ ਬੈਠੋ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ। ਇਹ ਛੱਡ ਦਿਓ ਲੈਣ ਹੁਣ ਤੁਹਾਡੇ ਵੱਸ ਦੀ ਗੱਲ ਨਹੀਂ, ਤੁਸੀਂ ਸਾਨੂੰ ਬਹੁਤ ਰੋਲਤਾ। ਉਹਦਾ ਨੌਜਵਾਨ ਕੀ ਕਰ ਸਕਦਾ ਹੁੰਦਾ, ਮੈਂ ਅਗਲੀ ਵੀਡੀਓ 'ਚ ਤੁਹਾਨੂੰ ਦੱਸੂੰਗਾ। ਹਿਟਲਰ ਦੇ ਖਿਲਾਫ ਸੋਫੀਆ ਤੇ ਖੜੇ ਹੁੰਦੇ ਆ ਦੋ ਨੌਜਵਾਨ ਵਾਈਟ ਰੋਜ਼, ਜਿਹੜੇ ਆਪਦੀ ਬਣਾਉਂਦੇ ਆ ਜਥੇਬੰਦੀ। ਦੋ ਸਕੇ ਭੈਣ ਭਰਾ ਹੰਸ ਸ਼ੋਇਲ ਤੇ ਸੋਫੀਆ, ਦੋਨੇ ਸਕੇ ਭੈਣ ਭਰਾ, ਭੈਣ 21 ਸਾਲਾਂ ਦੀ ਆ, ਭਰਾ 19 ਸਾਲਾਂ ਦਾ, ਦੋਨੇ ਇਕੱਠੇ ਫਾਂਸੀ ਚੜ੍ਹੇ। ਫਾਂਸੀ ਚੜ੍ਹਨ ਲੱਗੇ ਆਪਦੇ ਬਾਪ ਵੱਲ ਦੇਖਦੇ ਆ ਤੇ ਦੱਸਦੇ ਆ ਵੀ ਬੇਟੀ ਦੀ ਲੱਤ ਟੁੱਟੀ ਹੋਈ ਸੀ, ਇੰਨਾ ਤਸ਼ੱਦਦ ਕੀਤਾ ਸੀ ਹਿਟਲਰ ਦੀ ਫੌਜ ਨੇ ਉਹਨਾਂ ਤੇ, ਉਹਨਾਂ ਬੱਚਿਆਂ ਤੇ। ਯੂਨੀਵਰਸਿਟੀ ਦੇ ਸਟੂਡੈਂਟ ਸੀ ਤੇ ਪਿਤਾ ਉਹਨਾਂ ਦਾ ਮੇਅਰ ਸੀ। ਤੇ ਉਹਨਾਂ ਨੇ ਆਪਦੇ ਪਿਤਾ ਨੂੰ ਕਿਹਾ, ਕਹਿੰਦੇ ਇੱਕ ਦਿਨ ਤਾਂ ਜਾਣਾ ਹੀ ਸੀ, ਪਰ ਤੇਰੇ ਬੱਚੇ ਸਿਰ ਉੱਚਾ ਕਰਕੇ ਜਾ ਰਹੇ ਆ ਤੇ ਹਿਟਲਰ ਦੀ ਜੜ੍ਹ ਪੱਟ ਕੇ ਜਾ ਰਹੇ ਆ। ਉਸ ਦਿਨ ਤੋਂ ਬਾਅਦ ਹਿਟਲਰ ਚੈਨ ਨਾਲ ਸੌਂ ਨਹੀਂ ਸੀ ਸਕਿਆ। ਇਹ ਹੁੰਦੀ ਹੈ ਨੌਜਵਾਨੀ, ਇਹ ਹੁੰਦਾ ਹੀ ਨੌਜਵਾਨੀ ਦਾ ਜੋਸ਼, ਜਿਹੜਾ ਇਹ 90-90 ਸਾਲਾਂ ਦੇ ਲੋਕਾਂ 'ਚ ਨਹੀਂ ਰਹਿ ਗਿਆ। ਇਹ ਪਹਿਲਾਂ ਸਾਨੂੰ ਸੋਚਣਾ ਪਊਗਾ ਤੇ ਅਗਲੀ ਵੀਡੀਓ ਮੈਂ ਸਿਰਫ ਇਹਦੇ ਤੇ ਕਰੂੰਗਾ ਵੀ ਨੌਜਵਾਨਾਂ ਨੇ ਜਿਹੜੇ ਯੁੱਗ ਪਲਟਾਏ, ਇਹਦੇ ਤੇ ਅਗਲੀ ਵੀਡੀਓ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।